ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਾਈ, ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਇੱਕ ਬਾਈ ਕੋਲੇ ਮੱਝ ਆ ਬਾਈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਬਾਈ ਨਾਲ ਕਰ ਲੈਂਦੇ ਹਾਂ ਗੱਲਬਾਤ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਵਧੀਆ, ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲੋ।
ਨਾਮ ਗੁਰਸੇਵਕ ਸਿੰਘ ਜੀ, ਪਿੰਡ ਜੈਮਲ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਬਾਈ, ਨੇੜੇ ਪਿੰਡ ਜੈਮਲ ਸਿੰਘ ਵਾਲਾ।
ਨੇੜੇ ਪਿੰਡ ਢਿੱਲਵਾਂ ਰਹਿ ਜਾਂਦਾ ਜੀ, ਤਪਾ, ਭਦੌੜ, ਨੈਣੇ ਵਾਲਾ ਤੇ ਇੱਧਰ ਢਿੰਗਲੇ ਵੀ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲੋ।
98142 38972।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਵਹਿੜ ਦੇ ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਆ ਭਰਾ?
ਇਹ 1 ਘੰਟਾ ਹੀ ਹੋਇਆ ਸੂਈ ਨੂੰ ਜੀ।
1 ਘੰਟਾ। ਬੱਚਾ ਕੀ ਦੇਤਾ?
ਮਗਰ ਵੱਛੀ ਆ ਜੀ।
ਵੱਛੀ ਬੜੀ ਚੰਗੀ ਆ ਨਾ?
ਹਾਂਜੀ, ਹਾਂਜੀ।
ਬੱਚਾ ਬਾਈ ਵੱਛੀ ਦਿੱਤੀ ਆ ਤੇ ਚੰਗੇ ਸੀਮਨ ਦੀ ਆ ਨਾ ਇਹ?
ਹਾਂਜੀ, ਹਾਂਜੀ ਵੀਰੇ।
ਠੀਕ ਆ ਬਾਈ, ਬੱਚਾ ਮਗਰ ਵੱਛੀ ਆ ਜੀ। ਤੇ ਕਿੰਨਾ ਕੁ ਬੌਲਾ ਕੱਢਿਆ ਦਾ ਭਰਾ ਫਿਰ?
ਦੁੱਧ ਵੀਰੇ ਬੌਲਾ ਧਾਰਾਂ ਹੀ ਮਾਰੀਆਂ ਜੀ, ਯਾਨੀ ਕਿ।
ਧਾਰਾਂ ਹੀ ਮਾਰੀਆਂ।
ਹਾਂਜੀ, ਹਾਂਜੀ।
ਠੀਕ ਆ, ਕਿਵੇਂ ਆ ਚਵਾਈ ਚੁਵਾਈ?
ਚਵਾਈ ਬਹੁਤ ਪੋਲੀ ਹੈ ਵੀਰੇ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਕਿੰਨਾ ਕੁ ਦੁੱਧ ਚੋਇਆ ਪਿਛਲੇ ਸੂਏ?
ਦੁੱਧ ਵੀਰੇ 25 ਲੀਟਰ ਪਿਛਲੇ ਸੂਏ ਚੋਇਆ ਆਪਾਂ।
25 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਅਡਰ ਦੇਖੋ, ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਚਵਾਈ ਇੱਕ ਨੰਬਰ ਆ। ਤੇ ਜੇਰ ਪੈਣੀ ਆ ਨਾ ਜੀ?
ਹਾਂਜੀ, ਜੇਰ ਪੈਣੀ ਹੈ।
ਠੀਕ ਆ, ਹੁਣੀ ਸੂਈ ਆ ਬਈ, ਟਾਈਮ ਥੋੜਾ ਹੀ ਹੋਇਆ ਬਸ, ਜੇਰ ਵੀ ਪੈ ਜਾਣੀ ਆ, ਬਹਿਣ ਦੀ ਦੇਰ ਆ। ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ। ਅਡਰ ਦੇਖੋ ਬਈ, ਕਮਾਲ ਆ, ਬਹੁਤ ਸੋਹਣਾ ਅਡਰ, ਪੂਰਾ ਚੈੱਕ ਕਰ ਲਓ ਵਹਿੜ ਦਾ ਚੰਗਾ। ਤੇ ਬਾਈ ਦੇ ਘਰ ਦੀ ਵਹਿੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ, ਇੱਕ ਨੰਬਰ ਵਹਿੜ ਆ। ਲੈ ਚੱਲ ਬਾਈ, ਮਾੜੀ ਲੰਮੀ ਤੋਰ ਦੇ। ਤੇ ਮੁੱਲ ਕੀ ਹੈ ਵੀਰੇ ਜਾਇਜ਼ ਜਿਹਾ?
ਮੁੱਲ ਇਹਦਾ ਵੀਰੇ 93,000 ਆ।
ਠੀਕ ਆ।
ਥੋੜਾ ਬੱਸੀ ਦਾ ਕਰਦੀ ਆ।
ਠੀਕ, 93,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੋ ਜਾਊਗਾ ਜੀ।
ਚੰਗੀ ਆ ਵਹਿੜ, ਫੇਸ ਫੂਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ। ਕੱਦ ਵੀ ਚੰਗਾ, ਅਡਰ ਵੀ ਕਮਾਲ ਦਾ, ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਲੇਵਾ ਕਰਮ ਵਾਲੀ ਨੇ ਲੱਗਿਆ। ਲੈ ਕਿਆ ਬਾਤ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ। ਚਵਾਈ ਚੁਈ ਓਕੇ ਆ ਹਨਾ ਬਸ?
ਹਾਂਜੀ, ਪੂਰੀ ਓਕੇ।
ਠੀਕ ਆ, ਠੰਡੀ ਸੀਲ ਪੂਰੀ ਆ ਹਨਾ ਬਾਈ?
ਹਾਂ, ਠੰਡੀ ਸੀਲ ਫੁੱਲ ਹੈ।
ਠੀਕ ਆ ਬਾਈ, ਮੁੱਲ ਵੀ ਜਾਇਜ਼ ਆ ਬਾਈ, ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਮੱਝ, ਕਿਹੜਾ ਸੂਆ ਸੂੰਦੀ ਆ?
ਇਹ ਵੀ ਤੀਜੇ ਸੂਏ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀਰੇ 4 ਦਿਨ, ਦਿਨ ਪੂਰੇ ਹੋਣ ਚ ਬਾਕੀ ਆ, ਬਾਕੀ ਕੁਛ ਪਸ਼ੂ ਉੱਤੇ ਲੈ ਵੀ ਸਕਦਾ ਹਨਾ।
ਠੀਕ ਆ ਬਾਈ।
ਹਾਂਜੀ।
ਤੇ ਕੀ ਰਿਕਾਰਡ ਆ ਵੈਸੇ ਦੁੱਧ ਦਾ?
ਇਹ 10-11 ਲੀਟਰ ਦੁੱਧ ਆ ਜੀ ਇਹਦਾ।
10-11 ਲੀਟਰ ਦਾ ਰਿਕਾਰਡ।
ਹਾਂਜੀ, ਹਾਂਜੀ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਤੋਰਾ ਇੱਕ ਨੰਬਰ ਆ, ਕੱਦ ਚੰਗਾ ਤੇ ਪਲੀ ਵੀ ਚੰਗੀ ਆ ਬਾਈ। ਥੋੜਾ ਡਰਦੀ ਜ਼ਰੂਰ ਆ ਕੈਮਰੇ ਤੋਂ। ਦੇਖੋ ਲੈ, ਤੋਰਾ ਕਰਮ ਵਾਲੀ ਦਾ ਇੱਕ ਨੰਬਰ ਆ। ਇੱਧਰ ਹੀ ਮੰਨ ਲਾ, ਕੋਈ ਨੀ ਵੀਰੇ।
ਤੇ ਕੀ ਮੁੱਲ ਦਾ ਜਾਇਜ਼?
ਮੁੱਲ ਇਹਦਾ 65,000 ਆ ਵੀਰੇ।
ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜਾਊਗਾ ਜੀ।
ਜਮੋ ਜਾਇਜ਼ ਮੁੱਲ ਆ ਬਈ, 65,000 ਰੁਪਇਆ ਮੁੱਲ ਆ, ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜੂ। ਲੇਵਾ ਦੇਖੋ, ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਚੁਵਾਈ ਕਿਵੇਂ ਸੀ ਭਰਾ?
ਚਵਾਈ ਬਹੁਤ ਵਧੀਆ ਜੀ ਇਹਦੀ।
ਠੀਕ।
ਇੱਕ ਨੰਬਰ ਚਵਾਈ ਹੈ ਇਹਦੀ।
ਮੁੱਲ ਜਮਾ ਜਾਇਜ਼ ਆ ਬਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।